ਸਰਕਾਰਾਂ ਕੋ ਸਾਰੇ ਮਰਬਾਨ ਬੰਦੇ ਐਂਡੀਆ ਰਮਾਲਾ ਚੰਡੀਗੜ੍ਹ ਪਾਣੀ ਘਟ ਲੱਗਣੇ ਸਰਕਾਰਾਂ ਨੂੰ ਕੀ ਨਹੀਂ ਕਰ ਸਕਦੀਆਂ ਸਰਕਾਰਾਂ ਨਾਮ ਦੱਸ ਕੇ ਜੀ ਅੱਜ ਜਿਹੜਾ ਕਿ ਇਹ ਧਰਨ ਲਗਾਏ ਚੁੱਕੇ ਮੈਂ ਵਿਜੇ ਸਿੰਘ ਸੈਕਟਰੀ ਧਰਨ ਪ੍ਰਚਾਰ ਕਮਿਸ਼ਨ ਉਹਦਾ ਪ੍ਰਬੰਧਕ ਕਮੇਟੀ ਸੀ ਅਮਰਸਰ 4:20 ਤੇ ਸਾਡਾ ਇੱਕ ਮਲਾਜ਼ਮ ਹੈ ਖਜ਼ਾਨਚੀ ਬਹੁਤ ਪਿਆਰਾ ਸਾਡਾ ਤਰਸ਼ੀਮ ਸਿੰਘ ਉਹਨੇ ਇੱਕ ਦਛਾਲ ਮਾਰੀ ਆ ਤੇ 4 ਵਜੇ ਤੋਂ 5-6 ਵਜੇ ਸਾਡੇ ਬੰਦੇ ਆ ਗਏ ਨੇ ਉਹ ਕੇਅਰ ਕਰਨ ਵਾਤੇ ਕੋਈ ਕਿਸੇ ਨੇ ਗੱਲ ਨਹੀਂ ਸੁਣੀ ਆ ਠਾਣਾ ਜਿਹੜਾ ਸੁਲਤਾਨਵੰਡਾ ਜਿਹੜਾ ਕੀ ਜਾਟੇਵੰਡਾ ਚੌਕ ਵਾਲਾ ਇਹਨਾਂ ਨੇ ਬਿਲਕੁਲ ਹੀ ਗੱਲ ਨਹੀਂ ਕੀਤੀ ਸਾਡੇ ਨਾਲ ਮੈਂ ਖੁਦ ਆ ਗਿਆ ਮੈਂ ਖੁਦ ਆਇਆ ਖੁਦ ਮੈਂ ਉਹਨਾਂ ਨਾਲ ਕਿਹਾ ਮੈਂ ਸਕਤੀ ਐ ਐਸਪੀ ਜੀ ਦਾ ਉਹ ਇੱਕ ਬੀਬੀ ਬੈਠੀ ਆ ਉਹ ਬੈਠੀ ਰਹੀ ਆ ਇੱਕ ਮੁੰਡਾ ਬੈਠਾ ਉਹਨਾਂ ਨੇ ਕਿਸੇ ਨੇ ਕੋਈ ਹੁਣੇ ਲੈਣੀ ਗੋਤੇ ਘਰ ਲੱਭਦੇ ਆ ਉਹ ਕਰਦੇ ਆ ਆ ਕਰਦੇ ਆ ਟੱਕ ਨਹੀਂ ਕੀਤਾ ਫਿਰ ਸੁਵਰਨ ਸਿੰਘ ਸਾਹਿਬ ਸਾਡੇ ਮਲਕੀਸ ਜੀ ਨੇ ਸਾਰੇ ਪਾਸੇ ਫੋਨ ਘੁਮਾਏ ਆ ਹਨਾ ਜੀ ਸੀਪੀ ਸਾਹਿਬ ਨਾਲ ਗੱਲ ਹੋਈ ਆ ਸੀਪੀ ਸਾਹਿਬ ਨੇ ਕੰਟਰੋਲ ਕੀਤਾ ਹੁਣ ਪਾਣੀ ਪੂਣੀ ਬੰਦ ਕਰਨ ਦੀਆਂ ਗੱਲਾਂ ਕਰ ਰਹੀ ਹੈ ਸਰਕਾਰ ਕਰਵਾਵੇ ਸਾਡਾ ਬੰਦਾ ਦੇਵੇ ਇਹ ਸਰਕਾਰ ਦਾ ਕੰਮ ਆ ਕਿੰਨੀ ਉਮਰ ਸੀ ਉਹਨਾਂ ਦੀ 55 ਸਾਲ ਦੀ ਉਮਰ ਸੀ ਤੇ ਬਹੁਤ ਪਿਆਰਾ ਸਾਡਾ ਉਹ ਬੱਚਾ ਆ ਇਹ ਬਹੁਤ ਸੇਵਾ ਭਾਵਨਾ ਵਾਲਾ ਰੋਜ਼ ਐਤਵਾਰ ਇੱਥੇ ਬਾਬਾ ਜੀ ਦੀ ਸੇਵਾ ਕਰਦਾ ਹਾਂ ਹਾਂ ਜੀ ਚਾਰ ਵਜੇ 20 ਮਿੰਟ ਦਾ ਸਵੇਰ ਸੀ ਸੀਸੀਟੀਵੀ ਇਹਨਾਂ ਦੇ ਸੀਸੀਟੀਵੀ ਵਿੱਚ ਆਇਆ ਹੈ ਨਹੀਂ ਦੇਖ ਲਿਆ ਚਲਾਨ ਕੱਟ ਰਹੇ ਉਹਨਾਂ ਤੇ ਆ ਨਾਕਾ ਤੇ ਉਹਨੂੰ ਉਹਨੂੰ ਜਿਹਨੂੰ ਮਰਜ਼ੀ ਕਰ ਲੋ ਸਾਡਾ ਇਹ ਇਲਾਕਾ ਕੀ ਮੰਗ ਕਰ ਰਹੇ ਕੀ ਕਹਿ ਰਹੇ ਨੇ ਮੰਗਿਆ ਵੀ ਸਾਡਾ ਬੰਦਾ ਸਭ ਕਹਿੰਦੇ ਨੇ ਆਜਾ ਬੋਡੀ ਕੜਾ ਆਜੇ ਤਾਂ ਕੋਈ ਬੋਡੀ ਲੰਮਰ ਦਾ ਸਰਕਾਰ ਨਾਲ ਸਹਿਯੋਗ ਕਰੇ ਐਡਾ ਵੱਡਾ ਪ੍ਰਸ਼ਾਸਨ ਆ ਪ੍ਰਸ਼ਾਸਨ ਕੋਲ ਬੜੇ ਵੱਡੇ ਪ੍ਰਬੰਧ ਹੁੰਦੇ ਨੇ ਸਸਤਾ ਛਰੋਣੀ ਕੋ ਤਾਂ ਪ੍ਰਬੰਧ ਕਿੱਦਾਂ ਮਿਲਾ ਦੇ ਕਿਉਂ ਉਹਨਾਂ ਨੇ ਇਹ ਨਹੀਂ ਪਤਾ ਲੱਗਾ ਕੀ ਕਰਨਾ ਹੈ ਮਨਜੀਤ ਸਿੰਘ ਇਹ ਕੀ ਗਲਬਦ ਕੀ ਹੋਈ ਹੈ ਰਾਣੀ ਜੀ ਸਾਡਾ ਭਰਾ ਸਵੇਰੇ ਇਚੈਲ ਕਰਨ ਆਇਆ ਤੇ ਇੱਥੇ ਚਾਂਦੇ ਦਿਖਤਿਆ ਹਾਂਜੀ ਇਥੇ ਲੋਕਾਂ ਨੇ ਦੱਸਿਆ ਜਿਤਨਾ ਮਰੋ ਠੀਕ ਆਪਕਾ ਦਰਖਾਵਾਂ ਕੋਈ ਗੱਲਬਾਤ ਤਾਂ ਨਹੀਂ ਕੀਤੀ ਨਾ ਨਹੀਂ ਕੋਈ ਗੱਲਬਾਤ ਤਾਂ ਸੰਭਲ ਨਹੀਂ ਕਰਦੇ ਕਿੰਨੇ ਵਜੇ ਕਰੋਗੇ ਸਵਾ 4 ਵਜੇ ਇਥੇ ਡਿੱਗਾ 4 ਵਜੇ ਕਰਵਾ ਦੇਣਾ ਤਾਂ ਸਹੀ ਤੁਸੀਂ ਕੰਪਲੀਟ ਕੀਤੀ ਦਰਖਾਸਤ ਨਹੀਂ ਆਹ ਜੀ ਦਰਖਾਸਤ ਲਿਖਾਈ ਕੋਈ ਸਾਡੀ ਗੱਲਬਾਤ ਨਹੀਂ ਸੁਣਦਾ ਨਾ ਕੋਈ ਭਾਈ ਤਾਂ ਕੋਈ ਸੁਣਵਾਈ ਨਹੀਂ ਕੋਈ ਨਹੀਂ ਆਉਂਦੇ ਜੀ ਭਾਈ ਇੱਥੇ ਬੈਠੇ ਆ ਤੇ ਸਾਰਾ ਸਟਾਫ ਸਦਿਆ ਸਟਾਫ ਬੈਠਾ ਸਾਰਾ ਪਰਿਵਾਰ ਚ ਕੌਣ ਕੌਣ ਸੀ ਕਹਿੰਦਾ ਪਰਿਵਾਰ ਚ ਮੈਂ ਵੱਡਾ ਭਰਾ ਉਹਨਾਂ ਦਾ ਜੀ ਇੱਕ ਮੇਰਾ ਕਾਕਾ ਉਹਨਾਂ ਦਾ ਕੋਈ ਨਹੀਂ ਗੁੜੀਆਂ ਵਿਆਹ ਤੋਂ ਡਿਊਟੀ ਕਿੱਥੇ ਕਰਦੇ ਸੀ ਦਰਬਾਰ ਸੇਵਕ ਖਜ਼ਾਨਚੀ ਦੀ ਪੋਸਟ ਤੇ ਠੀਕ ਜਿਹੜਾ ਵੀ ਦੂਜੇ ਨੂੰ ਕਿਹੜੀ ਵਿਅਕਤੀ ਵੱਲੋਂ ਐਜੂਕੇਸ਼ਨ ਲਗਾਈ ਗਈ ਹੈ ਹੋਰ ਅਜ ਤੱਕ ਜਿਹੜੀ ਕਿ ਸੂਹਰਤ ਹੀ ਲੱਗੀ ਹੋਈ ਹੈ ਪਰ ਅਜ ਤੱਕ ਲੱਗ ਨਹੀਂ ਮੈਨੂੰ 9:30 ਵਜੇ ਇਤਲਾ ਮਿਲੀ ਸੀ ਮੇਦਨ ਦਾ ਕਰਕੇ ਇੱਕ ਬਿਰਤੂ ਨਿਸ਼ਾਲ ਮਾਰਤੀ ਆ ਮੌਕੇ ਤੇ ਆਇਆ ਜੀ ਐਨਡੀਆਪ ਰੂਟੀਨ ਵਾਲਿਆਂ ਨਾਲ ਕਨੈਕਟ ਕਰ ਲਿਆ ਉਹ ਆ ਰਹੀ ਹੈ ਜੀ ਨਹਿਰ ਦਾ ਪਾਣੀ ਬੰਦ ਕਰਵਾਤਾ ਪਾਹ ਜਾ ਰਹੀ ਹੈ ਜੀ ਉਸ ਘੰਟੇ ਤੱਕ ਪਰਵਾਰ ਦਾ ਕਹਿਣਾ ਕਿ ਸਾਡੀ ਸਵੇਰ ਦੇ ਟੈਗਰੀਮੈਂਟ 4:30 ਵਜੇ ਦੀ ਗੱਲ ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਦੇਖੋ ਜੀ ਇਹ 99 ਦਾ ਏਰੀਆ ਵੀ ਪੈਂਦਾ ਸੀ ਬੀਟ ਵੀਨ ਦਾ ਏਰੀਆ ਵੀ ਪੈਂਦਾ ਸੀ ਮੈਂ ਬੀਟ ਵੀਨ ਤੋਂ ਆਇਆ ਮੌਕੇ ਤੇ ਆ ਕੇ ਕੰਟਰੋਲ ਕਰ ਲਿਆ ਜੀ ਅਫਸਰਾਂ ਨੂੰ ਦੱਸਤਾ ਸੀ